ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ alternate wet and dry method ਜਿਹੜਾ ਆਪਾਂ ਲਾ ਰਹੇ ਹਾਂ, ਉਹ ਦਿਖਾਉਣਾ ਚਾਹੂੰਗਾ। ਮੋਟਰ ਚਲਾਈ ਆ 15 ਦਿਨਾਂ ਬਾਅਦ ਤੇ ਆਹ ਇਹਦਾ ਪਾਣੀ ਜਾ ਰਿਹਾ। ਆਹ ਝੋਨਾ ਜਿਵੇਂ ਹੁਣ ਨਿਸਰਨਾ ਸ਼ੁਰੂ ਹੋ ਗਿਆ ਤੇ ਇਹਦੇ 'ਚ ਬਾਈ ਆਪਾਂ ਨੇ ਪਾਣੀ ਛੱਡਤਾ। ਤੇ ਆਹ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਵੀ ਆਹ ਮੀਂਹ ਪਿਆ ਹੋਇਆ, ਮੀਂਹ ਪੈਣ ਤੋਂ ਪਹਿਲਾਂ ਦਾ ਪਾਣੀ ਲੱਗਿਆ ਹੋਇਆ, ਯਾਨੀ ਕਿ 15 ਦਿਨ ਤੋਂ ਉੱਪਰ ਹੋ ਗਏ, ਇਹਨੂੰ ਪਾਣੀ ਨਹੀਂ ਲੱਗਿਆ ਹਾਲੇ ਤੱਕ, ਕੋਈ ਸਮੱਸਿਆ ਨਹੀਂ ਆਈ। ਤੇ ਦੂਜੀ ਗੱਲ, ਇੱਧਰ ਬਿਮਾਰੀ ਕੋਈ ਹੈ ਨਹੀਂ। ਇੱਕ ਸਪਰੇਅ ਕਰੀ ਤੀ, ਦੂਜੀ ਆਪਾਂ ਕਦੇ ਵੀ ਨਹੀਂ ਕਰਦੇ ਹੁੰਦੇ। ਜਮਾਂ ਸਾਫ਼ ਪਿਆ ਇਹ। ਆਹ ਹਾਲਾਂਕਿ ਮਾੜਾ ਮੋਟਾ ਪਾਣੀ ਜਿਹਾ ਰਸ ਕੇ ਆ ਗਿਆ, ਪਰ ਊਂ ਇਹਨੂੰ 15 ਦਿਨ ਤੋਂ ਉੱਤੇ ਹੋ ਗਏ। ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਇਸ ਗੱਲ ਦੇ ਉੱਪਰ ਚਰਚਾ ਵੀ ਕੀਤੀ ਆ ਬਈ ਤਾਪਮਾਨ ਤੇ ਜਿਹੜੀ ਹਿਊਮਿਡਿਟੀ ਆ, ਖਾਸ ਕਰਕੇ ਹਿਊਮਿਡਿਟੀ ਯਾਨੀ ਕਿ ਨਮੀ, ਜਿਹੜਾ ਆਪਣੇ ਝੋਨੇ ਦੇ ਵਿਚਲਾ ਵਾਤਾਵਰਨ ਹੁੰਦਾ, ਇੱਕ ਤਾਂ ਬਾਹਰਲਾ ਵਾਤਾਵਰਨ ਹੋ ਗਿਆ ਜਿਹੜਾ ਉੱਪਰ ਹੈ ਆਪਣਾ, ਆਹ ਹਵਾ ਹੋ ਗਈ, ਮੀਂਹ ਹੋ ਗਿਆ। ਇੱਕ ਅਸੀਂ ਇਹਦੇ ਵਿੱਚ ਵਾਤਾਵਰਨ ਬਣਾਉਣਾ ਹੁੰਦਾ ਬਈ ਜਿਵੇਂ ਆਹ ਹੇਠਾਂ ਇਹਦੇ ਆਲੇ ਦੁਆਲੇ, ਬੂਟੇ ਦੇ ਆਲੇ ਦੁਆਲੇ ਵਾਲਾ ਵਾਤਾਵਰਨ, ਤੇ ਇਹ ਵਾਤਾਵਰਨ ਦੇ ਵਿੱਚ ਜੇ ਨਮੀ ਜ਼ਿਆਦਾ ਹੈ, 70% ਤੋਂ ਵੱਧ ਹੈ, ਤਾਂ ਜਿੰਨੀਆਂ ਵੀ ਬਿਮਾਰੀਆਂ ਨੇ, ਚਾਹੇ ਉੱਲੀਆਂ ਨੇ ਜਾਂ ਜਿਹੜਾ ਕੀਟ ਹੈ, ਚਾਹੇ ਉਹ ਸਟੈਮ ਬੋਰਰ ਹੈ, ਤਣਾ ਛੇਦਕ ਕਹਿ ਦਿੰਦੇ ਜਿਹਨੂੰ ਆਪਾਂ, ਜਾਂ ਪੱਤਾ ਲਪੇਟ ਹੈ, ਇੱਥੋਂ ਤੱਕ ਕਿ ਜਾਂ ਤੇਲਾ ਹੈ, ਇਹ ਸਾਰਿਆਂ ਦੀ ਪੈਣ ਦੀ ਸਮੱਸਿਆ, ਇਹ ਸਾਰੇ ਰੋਗ ਆਉਣ ਦੀ ਜਿਹੜੀ ਪ੍ਰੋਬੇਬਿਲਿਟੀ ਆ, ਉਹ ਬਹੁਤ ਵੱਧ ਜਾਂਦੀ ਹੈ। ਇਸ ਪਾਸਿਓਂ ਆਪਾਂ ਪਾਣੀ ਛੱਡਦੇ ਆ ਰਹੇ ਹਾਂ, ਜਿਵੇਂ ਹੁਣ ਇਹ 'ਚ ਚੱਲ ਰਿਹਾ, ਉਹ ਪਿੱਛੇ ਜਿਵੇਂ ਜਿਵੇਂ ਨਿਸਰੀ ਜਾਂਦਾ ਝੋਨਾ, ਆਪਾਂ ਸਾਰਾ ਇਕੱਠਾ ਨਹੀਂ ਲਾਇਆ, ਥੋੜ੍ਹੇ ਥੋੜ੍ਹੇ ਵਕਫੇ ਨਾਲ ਲਾਇਆ। ਜਿਵੇਂ ਆਹ PR 131 ਆਪਾਂ ਨੂੰ ਦਿਖਾਈ ਦੇ ਰਹੀ ਹੈ ਸਾਹਮਣੇ, ਇਹ ਸਾਰੀ PR 131 ਹੈ ਸਿਰੇ ਤੱਕ। ਤੇ ਇਹ ਆਪਾਂ ਉਹ ਸਿਰੇ ਤੋਂ ਇਹਨੂੰ ਭਰਦੇ ਆ ਰਹੇ ਹਾਂ। ਇਹ ਆ ਦੇਖੋ, ਇਹ ਹੁਣ ਜਿਵੇਂ ਕੱਲ੍ਹ ਭਰਿਆ ਤੀ ਇਹ, ਅੱਜ ਇਹ ਪਾਣੀ ਖਾ ਗਈ, ਹੁਣ ਅੱਜ ਇਹ 'ਚ ਚੱਲ ਰਿਹਾ। ਤੇ ਐਵੇਂ ਜਿਵੇਂ ਇਸ ਤੋਂ ਬਾਅਦ ਉਹ ਅੱਗੇ ਨੂੰ ਲੈ ਜਾਵਾਂਗੇ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਬਈ ਆਪਾਂ ਇੱਕ ਤਾਂ AWD method ਨਾਲ, alternate wet and dry method, ਸੁਕਾ ਸੁਕਾ ਕੇ ਪਾਣੀ ਲਾਉਣ ਨਾਲ ਪਾਣੀ ਵੀ ਬਚਾ ਸਕਦੇ ਹਾਂ। ਤੇ ਦੂਸਰੇ ਨੰਬਰ 'ਤੇ ਕਿਉਂਕਿ ਹੁਣ ਆਹ ਜਿਹੜੀ ਸਟੇਜ ਆ, ਇਹਦੇ ਉੱਪਰ ਪਾਣੀ ਦੀ ਪੂਰੀ ਲੋੜ ਹੁੰਦੀ ਹੈ, ਹੁਣ ਇਹਨੂੰ ਆਪਾਂ ਪਾਣੀ ਖੜ੍ਹਾਈਏ। ਤੇ ਤੀਸਰੇ ਨੰਬਰ 'ਤੇ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਦਾ ਖਹਿੜਾ ਛੁਡਾ ਸਕਦੇ ਹਾਂ
ਤੇ ਘੱਟੋ ਘੱਟ ਇੱਕ ਸਪਰੇਅ ਦਾ ਖਰਚਾ ਵੀ ਬਚਾ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।